ਸਰ, ਬੇਨਤੀ ਇੱਦਾਂ, ਪਹਿਲਾਂ ਤਾਂ ਮੈਨੂੰ ਮਹਾਰਾਣੀ ਸਾਹਿਬ ਨੇ ਇਸਤੇਮਾਲ ਕੀਤਾ। ਮੈਂ ਪੂਰਾ ਇਮਾਨਦਾਰੀ ਨਾਲ ਉਹਨਾਂ ਦੇ ਝੰਡੇ ਚੱਕੇ, ਉਹਨਾਂ ਦੇ ਇਲੈਕਸ਼ਨ ਪਾਰਟੀਸਪੇਟ ਕਰੇ, ਜਲਸੇ ਜਲੂਸਾਂ ਦੇ ਵਿੱਚ ਕਰਿਆ। ਜਦੋਂ ਮੇਅਰ ਬਣਨ ਦੀ ਵਾਰੀ ਆਈ, ਉਹ ਫਿਰ ਤੁਹਾਨੂੰ ਪਤਾ ਹੀ ਹੈ ਵੀ ਟੈਚੀ ਦਾ ਸਿਸਟਮ ਸੀਗਾ। ਤੇ ਜਦ ਮੇਰਾ ਹੱਕ ਮਾਰ ਕੇ ਫਿਰ ਇੱਕ ਐਸੇ ਬੰਦੇ ਨੂੰ ਦੇ ਦਿੱਤਾ ਜਿਹੜਾ ਉਹਨਾਂ ਦਾ ਵੀ ਨਹੀਂ ਬਣਿਆ। ਹੁਣ ਉਸ ਤੋਂ ਬਾਅਦ ਫਿਰ ਆਪ ਵਾਲੇ ਮੇਰੇ ਘਰ ਆਏ, ਸੁਸ਼ੀਲ ਗੁਪਤਾ ਮੈਂਬਰ ਪਾਰਲੀਮੈਂਟ, ਆਪਣਾ ਰਾਜ ਸਭਾ ਦਾ ਸੀਗਾ, ਦਿੱਲੀ ਤੋਂ ਆਇਆ, ਤੇ ਸਾਡਾ ਬੱਚਾ ਹੀ ਹੈ ਅਜੀਤਪਾਲ MLA, ਇਹ ਮੇਰੇ ਘਰ ਆਇਆ। ਇਹਨਾਂ ਨੇ ਬਥੇਰਾ ਮੈਨੂੰ ਲੋਲੀਪੌਪ ਦਿੱਤੇ ਤੇ ਬਈ ਚਾਚਾ ਇਹ ਕਰ ਦਾਂਗਾ ਮੈਂ, ਚਾਚਾ ਤੇਰਾ ਉਹ ਕਰ ਦਾਂਗਾ ਮੈਂ, ਤੈਨੂੰ ਇਹ ਦੇ ਦਾਂਗਾ, ਪਰ ਐਂਡ ਜ਼ੀਰੋ।
ਇੱਕ ਗਾਣਾ ਆਇਆ ਸੀ ਕਿ ਚਾਚਾ ਚੋਰ ਭਤੀਜਾ ਡਾਕੂ।
ਹਾਂਜੀ।
ਲੱਗਦਾ ਨਹੀਂ ਕਿ ਫਿਰ ਚਾਚੇ ਭਤੀਜੇ ਦੀ ਜਿਹੜੀ ਜੋੜੀ ਆ ਕਿਤੇ ਨਾ ਕਿਤੇ ਨਹੀਂ ਬਣੀ?
ਨਹੀਂ, ਜੋੜੀ ਤਾਂ ਦੇਖੋ, ਮੈਂ ਤਾਂ ਆਪਣੀ ਜ਼ਮੀਰ ਵਾਲਾ ਬੰਦਾ ਹਾਂ, ਪਰ ਉੱਥੇ ਕੁਛ ਨਾ ਕੁਛ ਉਧਰ ਉਹਨਾਂ ਨੂੰ ਕੁਛ ਹੋਰ ਦੀ ਲੋੜ ਹੈ।
ਤਸਵੀਰਾਂ ਅਜਿਹੀਆਂ ਦੇਖੀਆਂ ਨੇ ਨਵਜੋਤ ਸਿੰਘ ਸਿੱਧੂ ਦੇ ਘਰ ਦੇ ਵਿੱਚ ਦਾਖਲ ਹੁੰਦੇ ਦੀਆਂ, ਬਾਹਰ ਆਉਂਦੇ ਦੀਆਂ, ਆਖਰ ਉੱਥੇ ਕੜੀਆਂ ਕਿਉਂ ਨਹੀਂ ਜੁੜੀਆਂ?
ਉਹਨਾਂ ਨੇ ਮੈਨੂੰ ਬਥੇਰਾ ਕਿਹਾ, ਮੈਂ ਤੈਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾ ਰਿਹਾ ਕਾਂਗਰਸ ਦਾ। ਮੈंने ਕਿਹਾ ਸਿੱਧੂ ਸਾਹਿਬ, ਮੈਂ ਪ੍ਰਧਾਨ ਨਹੀਂ ਬਣ ਸਕਦਾ, ਕਿਉਂ ਪ੍ਰਧਾਨਗੀ 'ਚ ਖਰਚਾ ਹੈ, ਮੈਂ ਕਮਾਏ ਨਹੀਂ, ਮੈਂ ਖਰਚਾ ਕਰ ਨਹੀਂ ਸਕਦਾ।
ਲੱਗਦਾ ਨਹੀਂ ਕਿ ਸਿਆਸਤ ਦੇ ਵਿੱਚ ਹੁਣ ਤੱਕ ਤੁਸੀਂ ਜਿਸ ਤਰ੍ਹਾਂ ਦੇ ਧੱਕੇ ਖਾਧੇ ਆ, ਧੱਫੇ ਖਾਧੇ ਆ, ਉਹਦੇ ਵਿੱਚੋਂ ਨਿਕਲਿਆ ਕੁਝ ਨਹੀਂ, ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਜਿਸ ਤਰ੍ਹਾਂ ਬਦਲਾਅ ਦੇ ਸੁਪਨੇ ਜਾਂ ਬਦਲਾਅ ਦੇ ਵਿੱਚੋਂ ਤੁਹਾਨੂੰ ਕੁਝ ਨਜ਼ਰ ਆਇਆ 3 ਸਾਲਾਂ ਦੇ ਵਿੱਚ?
ਉਦਾਂ ਹੀ ਕਰਪਸ਼ਨ ਚੱਲ ਰਹੀ ਹੈ, ਉਦਾਂ ਹੀ ਨਸ਼ਾ ਚੱਲ ਰਿਹਾ, ਉਦਾਂ ਹੀ ਸਭ ਕੁਝ ਚੱਲ ਰਿਹਾ। ਇਹ ਇੱਕ ਲੋਕਾਂ ਨੂੰ ਬੇਵਕੂਫ ਬਣਾ ਕੇ ਇੱਕ ਸਰਕਾਰ ਬਣ ਗਈ। ਹੁਣ ਆਉਣ ਵਾਲੇ ਟਾਈਮ 'ਚ ਪਤਾ ਲੱਗ ਜਾਏਗਾ ਤੁਹਾਨੂੰ। ਇਹ ਤਾਂ ਹੁਣ ਆਉਣ ਵਾਲੇ ਵਕਤ ਪਤਾ ਲੱਗੇਗਾ। ਮੈਂ ਤਾਂ ਇੱਕ ਕਹਿਣਾ ਵੀ ਅਜੀਤਪਾਲ ਸਿੰਘ ਨੂੰ ਆਉਣ ਵਾਲਾ ਇਲੈਕਸ਼ਨ ਜ਼ਰੂਰ ਪਟਿਆਲੇ ਤੋਂ ਲੜਨਾ ਚਾਹੀਦਾ।
ਪਰ ਲੜਾਏਗਾ ਕੌਣ? ਲੜਾਏਗਾ ਕੌਣ? ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਆ, ਲੱਗਦਾ ਨਹੀਂ ਕਿ ਇੱਕ ਵੱਡੀ ਲੜਾਈ ਵੀ ਜਿਹੜੀ ਹੈ ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਜਿਹੜੀ?
ਦੇਖੋ ਜੀ, ਅਜੀਤਪਾਲ ਇੰਨਾ ਰੋਜ਼ ਸੜਕਾਂ ਦੇ ਉਦਘਾਟਨ ਕਰ ਰਿਹਾ ਤੇ ਇੰਨੇ ਕੁਝ ਕਰ ਰਿਹਾ, ਵੋਟਾਂ ਤਾਂ ਧੱਕੇ ਨਾਲ ਆਪੇ ਹੀ ਪੈ ਜਾਣਗੀਆਂ।
ਆਖਰੀ ਸਵਾਲ ਹੈ ਮੇਰਾ, Krishan Chand Budhu ਨਵਜੋਤ ਸਿੰਘ ਸਿੱਧੂ ਵੱਲ ਜਾਏਗਾ, ਭਤੀਜੇ ਵੱਲ ਜਾਏਗਾ, ਕਾਂਗਰਸ ਵੱਲ ਜਾਏਗਾ, ਕਿੱਧਰ ਜਾਏਗਾ?
ਦੇਖੋ ਜੀ, ਨੰਬਰ 1 ਤਾਂ ਜੇ ਨਵਜੋਤ ਸਿੰਘ ਸਿੱਧੂ ਨੂੰ ਜ਼ਿੰਮੇਵਾਰੀ ਦਿੱਤੀ ਪਾਰਟੀ ਨੇ, ਮੈਂ ਨਵਜੋਤ ਸਿੰਘ ਸਿੱਧੂ ਮੇਰੀ ਫਸਟ ਚੁਆਇਸ ਹੋਏਗੀ।
ਕੰਵਰ ਸਿੰਘ ਬੇਦੀ, ਪਟਿਆਲਾ ਦੀ ਸਿਆਸਤ ਦੀ ਗੱਲ ਕਰਾਂਗੇ ਕਿ ਆਖਰ ਪਟਿਆਲਾ ਦੀ ਸਿਆਸਤ ਹੁਣ ਕਿਸ ਪਾਸੇ ਜਾ ਰਹੀ ਹੈ, ਕਿਸ ਪਾਸੇ ਕਰਵਟ ਲੈ ਰਹੀ ਹੈ। ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਨੂੰ ਸਿਆਸਤ ਤੋਂ ਬਾਹਰ ਰੱਖਿਆ ਗਿਆ, ਜਿਨ੍ਹਾਂ ਨੂੰ ਹਮੇਸ਼ਾ ਵਰਤਿਆ ਗਿਆ, ਜਿਨ੍ਹਾਂ ਨੂੰ ਹਮੇਸ਼ਾ ਇਸ ਕਰਕੇ ਵਰਤਿਆ ਗਿਆ ਕਿ ਉਹ ਆਪਣੀ ਸਿਆਸਤ ਨੂੰ ਚਮਕਾ ਸਕਣ। ਆਖਰ ਇੱਕ ਅਜਿਹੇ ਕੌਂਸਲਰ ਨੇ ਜਿਹੜੇ ਸੱਤ ਵਾਰ ਜਿੱਤੇ ਨੇ, ਪਰ ਉਹਨਾਂ ਨੂੰ ਸਿਆਸਤ ਤੋਂ ਬਾਹਰ ਰੱਖਿਆ ਗਿਆ, ਜਿਨ੍ਹਾਂ ਨੂੰ ਸਿਆਸਤ ਦੇ ਵਿੱਚ ਵਰਤਿਆ ਗਿਆ। ਸਾਡੇ ਨਾਲ Krishan Chand Budhu ਨੇ, ਜਿਨ੍ਹਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਆਖਰ ਹੁਣ ਉਹ ਕਿਸ ਪਾਸੇ ਜਾਣਗੇ। ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਵਿਅਕਤੀ ਨੂੰ ਸੱਤ ਵਾਰ ਕੌਂਸਲਰ ਚੁਣਿਆ ਗਿਆ ਹੋਵੇ, ਉਹ ਮੇਅਰ ਦੇ ਅਹੁਦੇ ਤੋਂ ਵੀ ਬਾਹਰ ਹੋਵੇ, ਉਹ MLA ਦੇ ਅਹੁਦੇ ਤੋਂ ਵੀ ਬਾਹਰ ਹੋਵੇ, ਉਹ ਸਿਆਸਤ ਤੋਂ ਵੀ ਬਾਹਰ ਹੋਵੇ, ਆਖਰ ਕ੍ਰਿਸ਼ਨ ਚੰਦ ਬੁੱਧੂ ਦੇ ਨਾਲ ਅਜਿਹਾ ਕੀ ਕੁਝ ਹੁੰਦਾ ਹੈ ਜਿਸ ਦੇ ਨਾਲ ਉਸ ਨੂੰ ਸਿਆਸਤ ਤੋਂ ਦੂਰ ਰੱਖਿਆ ਜਾਂਦਾ ਹੈ?
ਬੇਦੀ ਸਾਹਿਬ, ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਸਰੋਤਿਆਂ ਦਾ ਧੰਨਵਾਦ ਕਰਦਾ ਤੇ ਬਈ ਤੁਸੀਂ ਮੈਨੂੰ ਯਾਦ ਕੀਤਾ। ਆਪਣੇ ਸ਼ਹਿਰ ਦੇ ਲੋਕਾਂ ਨਾਲ ਤੇ ਤੁਹਾਡੇ ਉਹਨਾਂ ਨਾਲ ਰੂਬਰੂ ਹੋ ਰਿਹਾ ਮੈਂ। ਤੇ ਬੇਨਤੀ ਇੱਦਾਂ ਹੈ ਜੀ, ਮੈਂ ਰਾਜਨੀਤੀ ਕਰੀ ਹੈ ਅੱਜ ਤੋਂ 50 ਸਾਲ ਪਹਿਲਾਂ। ਮੈਂ ਉਸ ਤੋਂ ਬਾਅਦ ਮੈਂ ਕਾਂਗਰਸ ਨਾਲ ਜੁੜਿਆ ਹੋਇਆ ਸੀਗਾ। ਅਸੀਂ ਛੋਟੇ ਛੋਟੇ ਸੀਗੇ ਜਦ ਜਵਾਹਰ ਲਾਲ ਨਹਿਰੂ ਦੀ ਡੈਥ ਹੋਈ ਹੈ, ਅਸੀਂ ਜਦ ਪਾਰਟੀਸਪੇਟ ਕਰਿਆ, ਬਾਜ਼ਾਰ ਬੰਦ ਕਰਾਏ ਤੇ ਉਸ ਤੋਂ ਬਾਅਦ ਕਾਂਗਰਸ ਨਾਲ ਜੁੜਿਆ ਰਿਹਾ। ਪਰ ਮੈਂ ਬੜੇ ਦੁੱਖ ਨਾਲ ਮੈਂ ਕਹਿੰਦਾ ਵੀ ਮੈਂ ਸੱਚਾ ਸੁੱਚਾ ਇਨਸਾਨ, ਇੱਕ ਆਪਣਾ ਇਮਾਨਦਾਰ, ਮੈਨੂੰ ਹਰ ਇੱਕ ਨੇ ਵਰਤਿਆ, ਭਾਵ ਚਾਹੇ ਕਾਂਗਰਸ ਦੇ ਲੀਡਰ ਹੋਣ, ਭਾਵ ਕੋਈ ਹੋਰ ਵੀ ਲੀਡਰ ਹੋਵੇ, BJP ਨਾਲ ਤਾਂ ਮੇਰਾ ਰਾਬਤਾ ਹੈ ਹੀ ਨਹੀਂ। ਤੇ ਹੁਣ ਵੀ ਮੈਨੂੰ ਆਪ ਵਾਲਿਆਂ ਨੇ ਵਰਤਿਆ, ਮੈਂ ਖੁੱਲ੍ਹ ਕੇ ਕਹਿ ਰਿਹਾ ਤੁਹਾਨੂੰ ਵੀ ਮੈਨੂੰ ਆਪ ਵਾਲਿਆਂ ਨੇ ਵਰਤਿਆ।
ਪਰ ਕ੍ਰਿਸ਼ਨ ਜੀ, ਇਹ ਦੱਸੋ ਕਿ ਸਿਆਸਤ ਨੂੰ ਕਿੰਨਾ ਕੁ ਨੇੜੇ ਤੋਂ ਵੇਖਿਆ ਕਿ ਕਈ ਵਾਰ ਕ੍ਰਿਸ਼ਨ ਚੰਦ ਬੁੱਧੂ ਨੂੰ ਲਾਰੇ ਵੀ ਲਾਏ ਹੋਣਗੇ ਕਿ ਤੁਹਾਨੂੰ ਮੇਅਰ ਬਣਾਉਣ ਜਾ ਰਹੇ ਹਾਂ, ਪਰ ਆਖਰ ਸਮੇਂ ਵਿੱਚ ਤੁਹਾਡੀ ਉਹ ਜਿਹੜੀ ਗੇਮ ਸੀ ਉਹ ਘੁਮਾ ਦਿੱਤੀ ਗਈ। ਹੁਣ ਆਖਰ ਜਦੋਂ ਤੁਸੀਂ ਆਮ ਆਦਮੀ ਪਾਰਟੀ ਦੇ ਪਾਸੇ ਗਏ ਤਾਂ ਉੱਥੇ ਤੁਹਾਨੂੰ ਕੀ ਲੱਗਿਆ ਕਿ ਬਦਲਾਅ ਆ ਰਿਹਾ ਹੈ, ਬਦਲਾਅ ਦੇ ਵਿੱਚੋਂ ਕੀ ਕੁਝ ਆ ਰਿਹਾ, ਕਿਹੜੇ ਲੋਕਾਂ ਦੇ ਨਾਲ ਤੁਸੀਂ ਤੁਰਨਾ ਚਾਹੁੰਦੇ ਸੀ, ਕਿਹੜੇ ਲੋਕਾਂ ਨੇ ਤੁਹਾਨੂੰ ਇੱਕ ਵਾਰ ਫੇਰ ਵਰਤ ਲਿਆ ਕਿ ਆਖਰ ਕ੍ਰਿਸ਼ਨ ਚੰਦ ਬੁੱਧੂ ਕਿੰਨਾ ਚਿਰ ਸਿਆਸਤ ਦੇ ਵਿੱਚ ਜਿਹੜੇ ਸਿਆਸਤਦਾਨ ਹੈ ਉਹਨਾਂ ਨੂੰ ਇਸੇ ਤਰ੍ਹਾਂ ਵਰਤਦੇ ਰਹਿਣਗੇ?
ਸਰ, ਬੇਨਤੀ ਇੱਦਾਂ, ਪਹਿਲਾਂ ਤਾਂ ਮੈਨੂੰ ਮਹਾਰਾਣੀ ਸਾਹਿਬ ਨੇ ਇਸਤੇਮਾਲ ਕੀਤਾ। ਮੈਂ ਪੂਰਾ ਇਮਾਨਦਾਰੀ ਨਾਲ ਉਹਨਾਂ ਦੇ ਝੰਡੇ ਚੱਕੇ, ਉਹਨਾਂ ਦੇ ਇਲੈਕਸ਼ਨ ਪਾਰਟੀਸਪੇਟ ਕਰੇ, ਜਲਸੇ ਜਲੂਸਾਂ ਦੇ ਵਿੱਚ ਕਰਿਆ। ਜਦੋਂ ਮੇਅਰ ਬਣਨ ਦੀ ਵਾਰੀ ਆਈ, ਉਹ ਫਿਰ ਤੁਹਾਨੂੰ ਪਤਾ ਹੀ ਹੈ ਵੀ ਟੈਚੀ ਦਾ ਸਿਸਟਮ ਸੀਗਾ, ਉਹਨਾਂ ਨੂੰ ਪੈਸੇ ਦੀ ਲੋੜ ਜ਼ਿਆਦਾ ਸੀ ਮਹਾਰਾਣੀ ਸਾਹਿਬ ਨੂੰ ਤੇ ਉਹਨਾਂ ਦੀ ਕੁੜੀ ਨੂੰ, ਜੈ ਬੀਬਾ ਜੀ ਨੂੰ। ਤੇ ਜਦ ਮੇਰਾ ਹੱਕ ਮਾਰ ਕੇ ਫਿਰ ਇੱਕ ਐਸੇ ਬੰਦੇ ਨੂੰ ਦੇ ਦਿੱਤਾ ਜਿਹੜਾ ਉਹਨਾਂ ਦਾ ਵੀ ਨਹੀਂ ਬਣਿਆ, ਜਿਹੜਾ ਉਹਨਾਂ ਦਾ ਵੀ ਨਹੀਂ ਬਣਿਆ, ਜਿਹੜਾ ਉਹਨੂੰ ਵਰਤਿਆ। ਤੇ ਹੁਣ ਉਸ ਤੋਂ ਬਾਅਦ ਫਿਰ ਆਪ ਵਾਲੇ ਮੇਰੇ ਘਰ ਆਏ, ਸੁਸ਼ੀਲ ਗੁਪਤਾ ਮੈਂਬਰ ਪਾਰਲੀਮੈਂਟ ਆਪਣਾ ਰਾਜ ਸਭਾ ਦਾ ਸੀਗਾ, ਦਿੱਲੀ ਤੋਂ ਆਇਆ, ਤੇ ਸਾਡਾ ਬੱਚਾ ਹੀ ਹੈ ਅਜੀਤਪਾਲ MLA, ਇਹ ਮੇਰੇ ਘਰ ਆਇਆ। ਇਹਨਾਂ ਨੇ ਬਥੇਰਾ ਮੈਨੂੰ ਲੋਲੀਪੌਪ ਦਿੱਤੇ ਤੇ ਬਈ ਚਾਚਾ ਇਹ ਕਰ ਦਾਂਗਾ ਮੈਂ, ਚਾਚਾ ਤੇਰਾ ਉਹ ਕਰ ਦਾਂਗਾ ਮੈਂ, ਤੈਨੂੰ ਇਹ ਦੇ ਦਾਂਗਾ, ਪਰ ਐਂਡ ਜ਼ੀਰੋ।
ਇੱਕ ਗਾਣਾ ਆਇਆ ਸੀ ਕਿ ਚਾਚਾ ਚੋਰ ਭਤੀਜਾ ਡਾਕੂ।
ਹਾਂਜੀ।
ਲੱਗਦਾ ਨਹੀਂ ਕਿ ਫਿਰ ਚਾਚੇ ਭਤੀਜੇ ਦੀ ਜਿਹੜੀ ਜੋੜੀ ਆ ਕਿਤੇ ਨਾ ਕਿਤੇ ਨਹੀਂ ਬਣੀ?
ਨਹੀਂ, ਜੋੜੀ ਤਾਂ ਦੇਖੋ, ਮੈਂ ਤਾਂ ਆਪਣੀ ਜ਼ਮੀਰ ਵਾਲਾ ਬੰਦਾ ਹਾਂ, ਪਰ ਉੱਥੇ ਕੁਛ ਨਾ ਕੁਛ ਉੱਧਰ ਉਹਨਾਂ ਨੂੰ ਕੁਛ ਹੋਰ ਦੀ ਲੋੜ ਹੈ, ਜਿਹੜਾ ਮੈਂ ਉਸ ਸਿਸਟਮ ਦੇ ਵਿੱਚ ਮੈਂ ਫਿੱਟ ਨਹੀਂ ਬੈਠ ਸਕਿਆ।
ਮਤਲਬ ਸਿਆਸਤ ਦੇ ਵਿੱਚ ਅਕਸਰ ਚਮਚਾਗਿਰੀ ਕਰਨ ਵਾਲੇ ਲੋਕ ਜਿਹੜੇ ਆ ਉਹ ਅੱਗੇ ਵਧ ਜਾਂਦੇ ਆ, ਜਿਹੜੇ ਇਮਾਨਦਾਰ ਲੋਕ ਆ ਘਰਾਂ 'ਚ ਰਹਿ ਜਾਂਦੇ ਆ। ਮੈਂ ਇੱਕ ਹੋਰ ਗੱਲ ਕਰਨੀ ਚਾਹਾਂਗਾ ਕਿ ਜਦੋਂ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਣਾ ਸੀ, ਅਸੀਂ ਤੁਹਾਡੀਆਂ ਬਹੁਤ ਸਾਰੀਆਂ ਤਸਵੀਰਾਂ ਅਜਿਹੀਆਂ ਦੇਖੀਆਂ ਨੇ ਨਵਜੋਤ ਸਿੰਘ ਸਿੱਧੂ ਦੇ ਘਰ ਦੇ ਵਿੱਚ ਦਾਖਲ ਹੁੰਦੇ ਦੀਆਂ, ਬਾਹਰ ਆਉਂਦੇ ਦੀਆਂ, ਆਖਰ ਉੱਥੇ ਕੜੀਆਂ ਕਿਉਂ ਨਹੀਂ ਜੁੜੀਆਂ?
ਸਰ, ਨਵਜੋਤ ਸਿੰਘ ਸਿੱਧੂ ਜੀ ਨੇ ਮੈਨੂੰ ਬੁਲਾਇਆ ਆਪਦੇ ਘਰ ਤੇ ਉੱਪਰਲੇ ਪਾਸੇ ਉਹਨਾਂ ਦਾ ਪਿੱਛੇ ਲੋਹੇ ਦੀ ਪੌੜੀ ਚੜ੍ਹ ਕੇ ਮੈਂ ਉੱਤੇ ਗਿਆ। ਉਹਨਾਂ ਨੇ ਮੈਨੂੰ ਬਥੇਰਾ ਕਿਹਾ, ਮੈਂ ਤੈਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾ ਰਿਹਾ ਕਾਂਗਰਸ ਦਾ। ਮੈਂਨੇ ਕਿਹਾ, ਸਿੱਧੂ ਸਾਹਿਬ, ਮੈਂ ਪ੍ਰਧਾਨ ਨਹੀਂ ਬਣ ਸਕਦਾ, ਕਿਉਂ ਪ੍ਰਧਾਨਗੀ 'ਚ ਖਰਚਾ ਹੈ, ਮੈਂ ਕਮਾਏ ਨਹੀਂ, ਮੈਂ ਖਰਚਾ ਕਰ ਨਹੀਂ ਸਕਦਾ। ਤੇ ਫਿਰ ਮੇਰਾ ਛੋਟਾ ਭਰਾ ਲਾਲੀ, ਨਰਿੰਦਰ ਲਾਲੀ, ਉਸ ਨੂੰ ਮੈਂ ਹੀ ਪ੍ਰਮੋਟ ਕਰਿਆ, ਮੈਂ ਹੀ ਉਹਨੂੰ ਨਵਜੋਤ ਸਿੱਧੂ ਜੀ ਕੋਲ ਲੈ ਕੇ ਗਿਆ, ਲਾਲ ਸਿੰਘ ਜੀ ਨੂੰ ਮਿਲਾਇਆ, ਉਹ ਬਣ ਗਿਆ ਤੇ ਆਪਾਂ ਨੂੰ ਬੜੀ ਖੁਸ਼ੀ ਹੋਈ। ਕਿਉਂ ਇੱਕ ਇਹ ਜੌਬ ਹੈ, ਪੈਸੇ ਵਾਲੀ ਹੈ, ਖਰਚਾ ਹੈ। ਤੇ
ਮਤਲਬ Krishan Chand Budhu ਹੁਣ ਤੱਕ ਆਪਣੀ ਜੇਬ ਦੇ ਵਿੱਚੋਂ ਖਰਚਾ ਕਰਦਾ ਰਿਹਾ, ਪਰ ਲੱਗਦਾ ਕਿ ਕਿਤੇ ਨਾ ਕਿਤੇ ਅਜਿਹੇ ਖਰਚੇ ਕਰਕੇ Krishan Chand Budhu ਦੇ ਪੱਲੇ ਕੁਝ ਨਹੀਂ ਪਿਆ। ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦਾ ਕਿਹੜਾ ਰਸਤਾ ਬਣਿਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਖਿੱਚੇ ਚਲੇ ਗਏ?
ਆਮ ਪਾਰਟੀ 'ਚ ਮੈਂ ਤਾਂ ਗਿਆ ਜੀ, ਇੱਕ ਤਾਂ ਆਪਣਾ ਸੁਸ਼ੀਲ ਗੁਪਤਾ ਮੇਰੇ ਘਰ ਆ ਕੇ ਬਹਿ ਗਿਆ, ਰਾਜ ਸਭਾ ਦਾ ਮੈਂਬਰ ਸੀ ਜਿਹੜਾ, ਇੱਕ ਸਾਡਾ mlaajitpal Kohli, ਇਹਨੇ ਬਥੇਰਾ ਲੋਲੀਪੌਪ ਦਿੱਤੇ ਮੈਨੂੰ, ਲੋਲੀਪੌਪ ਚੂਸੇ ਵੀ ਅਸੀਂ। ਤੇ ਕੁਝ ਲੋਕੀ ਮੇਰੇ ਤੋਂ ਔਖੇ ਸੀਗੇ, ਕਿਉਂ ਕਾਂਗਰਸ ਦਾ ਕੈਂਡੀਡੇਟ ਸੀ ਵਿਸ਼ਨੂੰ ਸ਼ਰਮਾ, ਆਪਣਾ ਭਰਾ ਹੀ ਹੈ। ਮੇਰੇ ਇਲਾਕੇ ਦੇ ਲੋਕ ਮੈਨੂੰ ਤੰਗ ਕਰਨ ਲੱਗੇ ਵੀ ਵਿਸ਼ਨੂੰ ਸ਼ਰਮਾ ਦੇ ਲੜਾਈ ਦੇ ਵਿੱਚ ਅਸੀਂ ਤੇਰਾ ਸਾਥ ਦੇ ਆ, ਵੀ ਅਸੀਂ ਉਹਦੇ ਨਾਲ, ਮੇਰੀ ਉਹ ਮਜਬੂਰੀ ਵੀ ਬਣ ਗਈ। ਕੁਝ ਇਹਨਾਂ ਨੇ ਲੋਲੀਪੌਪ ਵੀ ਦਿੱਤੇ ਜਿਹੜੇ ਮੈਂ ਚੂਸ ਰਿਹਾ ਹੁਣ ਤੱਕ।
ਪਰ ਲੱਗਦਾ ਨਹੀਂ ਕਿ ਸਿਆਸਤ ਦੇ ਵਿੱਚ ਹੁਣ ਤੱਕ ਤੁਸੀਂ ਜਿਸ ਤਰ੍ਹਾਂ ਦੇ ਧੱਕੇ ਖਾਧੇ ਆ, ਧੱਫੇ ਖਾਧੇ ਆ, ਉਹਦੇ ਵਿੱਚੋਂ ਨਿਕਲਿਆ ਕੁਝ ਨਹੀਂ, ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਜਿਸ ਤਰ੍ਹਾਂ ਬਦਲਾਅ ਦੇ ਸੁਪਨੇ ਜਾਂ ਬਦਲਾਅ ਦੇ ਵਿੱਚੋਂ ਤੁਹਾਨੂੰ ਕੁਝ ਨਜ਼ਰ ਆਇਆ 3 ਸਾਲਾਂ ਦੇ ਵਿੱਚ?
ਮੈਨੂੰ ਬਿਲਕੁਲ ਨਹੀਂ। ਦੇਖੋ ਜੀ, ਉਦਾਂ ਹੀ ਕਰਪਸ਼ਨ ਚੱਲ ਰਹੀ ਹੈ, ਉਦਾਂ ਹੀ ਨਸ਼ਾ ਚੱਲ ਰਿਹਾ, ਉਦਾਂ ਹੀ ਸਭ ਕੁਝ ਚੱਲ ਰਿਹਾ। ਇਹ ਇੱਕ ਲੋਕਾਂ ਨੂੰ ਬੇਵਕੂਫ ਬਣਾ ਕੇ ਇੱਕ ਸਰਕਾਰ ਬਣ ਗਈ। ਹੁਣ ਆਉਣ ਵਾਲੇ ਟਾਈਮ 'ਚ ਪਤਾ ਲੱਗ ਜਾਏਗਾ ਤੁਹਾਨੂੰ।
ਪਰ ਸਿਆਸਤ ਦੇ ਵਿੱਚ ਕੁਝ ਫਰਕ ਨਜ਼ਰ ਆਇਆ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ?
ਬਹੁਤ ਫਰਕ ਹੈ ਜੀ, ਬਹੁਤ ਫਰਕ ਹੈ। ਕਾਂਗਰਸ ਇੱਕ ਰਵਾਇਤੀ ਪਾਰਟੀ ਤੇ ਕਾਂਗਰਸ ਦਾ ਇੱਕ ਵਜੂਦ ਹੈ। ਠੀਕ ਹੈ, ਉਸ ਵੇਲੇ ਜਿਹੜੇ ਮੌਕੇ ਦੇ ਹਾਕਮ ਹੁੰਦੇ ਆ, ਉਹ ਸਾਡੇ ਵਰਗੇ ਵਰਕਰ ਨੂੰ ਇੱਕ ਪਾਸੇ ਕਰ ਦਿੰਦੇ ਆ, ਪਰ ਕਾਂਗਰਸ ਫਿਰ ਵੀ ਮੱਚ ਬੈਟਰ ਹੈ।
ਪਰ ਲੱਗਦਾ ਨਹੀਂ ਕਿ 3 ਸਾਲਾਂ ਦੇ ਵਕਫੇ ਦੇ ਵਿੱਚ ਆਮ ਆਦਮੀ ਪਾਰਟੀ ਦੇ MLA ਨੇ ਕੁਝ ਪਕੜ ਸ਼ਹਿਰ ਦੇ ਵਿੱਚ ਬਣਾਈ ਹੋਵੇ, ਲੋਕਾਂ ਦੇ ਨਾਲ ਨੇੜਤਾ ਬਣਾਈ ਹੋਵੇ, ਜਿਵੇਂ ਉਹਨਾਂ ਦੇ ਬਜ਼ੁਰਗਾਂ ਦੀ ਹੁੰਦੀ ਸੀ?
ਪਕੜ ਤਾਂ ਬਣਾਈ ਹੈ ਜੀ ਉਹਨਾਂ ਨੇ ਕੁਝ ਘਰਾਂ 'ਚ, ਕੁਝ ਘਰਾਂ 'ਚ।
ਕਿਸ ਤਰ੍ਹਾਂ ਦੇ ਘਰਾਂ 'ਚ?
ਕੁਝ ਘਰਾਂ 'ਚ ਬਸ ਜਿਹੜੇ
ਮਤਲਬ ਪੰਜ ਸੱਤ ਘਰਾਂ 'ਚ ਸੀਮਤ ਰਹਿ ਗਏ?
ਬਸ, ਬਸ। ਇਹ ਤਾਂ ਹੁਣ ਆਉਣ ਵਾਲੇ ਵਕਤ ਪਤਾ ਲੱਗੇਗਾ। ਮੈਂ ਤਾਂ ਇੱਕ ਕਹਿਣਾ ਵੀ ਅਜੀਤਪਾਲ ਸਿੰਘ ਨੂੰ ਆਉਣ ਵਾਲਾ ਇਲੈਕਸ਼ਨ ਜ਼ਰੂਰ ਪਟਿਆਲੇ ਤੋਂ ਲੜਨਾ ਚਾਹੀਦਾ। ਮੈਂ ਅਪੀਲ ਕਰਾਂਗਾ ਇਹ।
ਪਰ ਲੜਾਏਗਾ ਕੌਣ? ਲੜਾਏਗਾ ਕੌਣ? ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਆ, ਲੱਗਦਾ ਨਹੀਂ ਕਿ ਇੱਕ ਵੱਡੀ ਲੜਾਈ ਵੀ ਜਿਹੜੀ ਆ ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿਹੜੀ ਅਜੀਤਪਾਲ ਦੇ ਆਲੇ ਦੁਆਲੇ ਦੀ ਹੈ?
ਦੇਖੋ ਜੀ, ਅਜੀਤਪਾਲ ਇੰਨਾ ਰੋਜ਼ ਸੜਕਾਂ ਦੇ ਉਦਘਾਟਨ ਕਰ ਰਿਹਾ ਤੇ ਇੰਨੇ ਕੁਝ ਕਰ ਰਿਹਾ, ਵੋਟਾਂ ਤਾਂ ਧੱਕੇ ਨਾਲ ਆਪੇ ਹੀ ਪੈ ਜਾਣਗੀਆਂ।
ਮਤਲਬ ਇੰਨਾ ਵਿਕਾਸ ਕਰ ਰਹੇ ਆ?
ਹੋਰ ਇੰਨਾ ਵਿਕਾਸ ਹੋ ਰਿਹਾ ਤੇ ਵੋਟਾਂ ਤਾਂ ਲੋਕਾਂ ਨੂੰ ਚਾਅ ਚੜ੍ਹਿਆ ਪਿਆ ਵੋਟਾਂ ਪਾਉਣ ਦਾ।
ਮਤਲਬ ਅਜੀਤਪਾਲ ਨੂੰ ਵੋਟਾਂ ਪਾਉਣ ਦਾ ਲੋਕ ਜਿਹੜੇ ਹੈ ਉਹ ਕਿਤੇ ਨਾ ਕਿਤੇ ਰੁਝਾਨ ਦਿਖਾਣਗੇ ਇੱਕ ਵਾਰ ਫੇਰ?
ਹਾਂ ਹਾਂ, ਬਿਲਕੁਲ ਦਿਖਾਣਗੇ, ਬਿਲਕੁਲ।
ਪਟਿਆਲਾ ਦੀ ਸਿਆਸਤ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰ੍ਹਾਂ ਦੇ ਉਲਟ ਫੇਰ, ਜਿਸ ਤਰ੍ਹਾਂ ਦੇ ਜਿਹੜੇ ਘਟਨਾਕ੍ਰਮ ਦਿਖਾਈ ਦਿੰਦੇ ਆ, ਇੱਕ ਦੂਜੇ ਵਿੱਚ ਕਟਾਕਸ਼ ਦਿਖਾਈ ਦਿੰਦਾ ਹੈ, ਇਹਦੇ ਵਿੱਚ ਲੱਗਦਾ ਨਹੀਂ ਇਹ ਪਟਿਆਲਾ ਦਾ ਵਿਕਾਸ ਕਿਤੇ ਨਾ ਕਿਤੇ ਰੁੜ ਗਿਆ?
ਵਿਕਾਸ ਤਾਂ ਇੰਨਾ ਹੋ ਰਿਹਾ ਬੇਦੀ ਸਾਹਿਬ, ਇੰਨੀਆਂ ਸੜਕਾਂ ਰੋਜ਼ ਬਣ ਰਹੀਆਂ, ਇੰਨਾ ਸਭ ਕੁਝ ਹੋ ਰਿਹਾ, ਵਿਕਾਸ ਬਹੁਤ ਹੋ ਰਿਹਾ। ਦਬਾ ਦਬ ਭਗਵੰਤ ਮਾਨ ਜੀ ਪੈਸੇ ਦੇ ਰਹੇ ਪਟਿਆਲੇ ਨੂੰ, ਪਟਿਆਲੇ ਦੇ ਤਰੱਕੀਆਂ ਤੇ ਪਟਿਆਲਾ। ਮੈਨੂੰ ਤਾਂ ਪਟਿਆਲੇ ਨੂੰ ਰਾਜਧਾਨੀ ਬਣਾਉਣੀ ਚਾਹੀਦੀ ਹੈ। ਜਿੱਦਾਂ ਜਿੱਦਾਂ ਵਿਕਾਸ ਹੋ ਰਿਹਾ, ਇਹਨੂੰ ਰਾਜਧਾਨੀ ਬਣਾ ਦੇਣੀ ਚਾਹੀਦੀ ਹੈ, ਛੱਡ ਦੇਣਾ ਚਾਹੀਦਾ ਚੰਡੀਗੜ੍ਹ।
ਮਤਲਬ ਚੰਡੀਗੜ੍ਹ ਦੀ ਰਾਜਧਾਨੀ ਦਾ ਦਾਅਵਾ ਛੱਡ ਕੇ ਪਟਿਆਲੇ ਦੀ ਰਾਜਧਾਨੀ।
ਹੋਰ ਇੰਨਾ ਇੰਨਾ ਦਾ ਵਿਕਾਸ ਹੋ ਰਿਹਾ, ਕਿੰਨੇ ਰੋਜ਼ ਤੁਸੀਂ ਉਦਘਾਟਨ ਦੇਖ ਰਹੇ ਹੋ। ਖੰਡਾ ਚੌਂਕ ਇੱਧਰ ਵੀ ਬਣ ਗਿਆ, ਇੱਧਰ ਵੀ ਬਣ ਗਏ ਖੰਡਾ ਚੌਂਕ ਜੀ, ਗੁਰੂ ਮਹਾਰਾਜ ਦੀ ਯਾਦ 'ਚ।
ਲੱਗਦਾ ਨਹੀਂ ਕਿ ਚੌਂਕਾਂ ਦੇ ਵਿੱਚ ਇਸ ਤਰ੍ਹਾਂ ਦੇ ਖੰਡਾ ਚੌਂਕ ਬਣਾਏ ਜਾਂਦੇ ਆ, ਆਖਰ ਕਿੰਨੇ ਕੁ ਖੰਡਾ ਚੌਂਕ ਹੋਰ ਬਣਨਗੇ?
MLA ਸਾਹਿਬ ਨੇ ਉਦੋਂ ਕਿਹਾ ਇੱਕ ਇੱਕ ਚੌਂਕ ਤੇ ਹੋਰ ਵੀ ਉਹਨਾਂ ਦੀ ਹੈ, ਪ੍ਰਪੋਜ਼ਲ ਹੈ ਉਹਨਾਂ ਦੀ।
ਮਤਲਬ ਆਪਾਂ ਖੰਡਾ ਚੌਂਕ ਬਣਾ ਕੇ ਵਿਕਾਸ ਦਿਖਾਉਣਾ?
ਵਿਕਾਸ ਹੀ ਹੈ ਜੀ ਇਹ। ਦੇਖੋ, ਬਾਹਰ ਦੇ ਲੋਕੀ ਆਉਣਗੇ, ਲਾਈਟਾਂ ਮੱਚਦੀਆਂ ਰਾਤ ਨੂੰ ਹੋਰ।
ਮਤਲਬ ਲੋਕ ਜਗਮਗ ਦੇਖ ਕੇ ਖੁਸ਼ ਹੈ ਕਿ ਸ਼ਹਿਰ ਦੇ ਅੰਦਰ ਕੀ ਹੋ ਰਿਹਾ ਇਹ ਨਹੀਂ ਪਤਾ।
ਲੋਕੀ ਤਾਂ ਨੁਕਸ ਕੱਢੀ ਜਾਣਗੇ, ਬਹੁਤ ਕੁਝ ਹੋ ਰਿਹਾ ਜੀ, ਆਪ 'ਚ ਤਰੱਕੀ ਹੋ ਰਹੀ ਹੈ ਪਟਿਆਲੇ ਦੀ ਬਹੁਤ।
ਮਤਲਬ ਆਮ ਆਦਮੀ ਪਾਰਟੀ ਦੇ MLA ਦੀ ਅਗਵਾਈ ਵਿੱਚ ਵੱਡੀ ਤਰੱਕੀ ਹੋ ਰਹੀ ਹੈ।
ਬਹੁਤ ਤਰੱਕੀ ਹੋ ਰਹੀ ਹੈ।
ਇੱਕ ਵਾਰੀ ਉਹਨਾਂ ਨੂੰ ਚੋਣ ਲੜਨੀ ਚਾਹੀਦੀ ਹੈ।
ਜ਼ਰੂਰ ਲੜਨੀ ਚਾਹੀਦੀ ਹੈ, ਮੈਂ ਤਾਂ
ਪਰ ਲੱਗਦਾ ਕਿ ਆਮ ਆਦਮੀ ਪਾਰਟੀ ਉਹਨਾਂ ਨੂੰ ਟਿਕਟ ਦੇ ਦੇਗੀ?
ਮਿਲੇਗੀ ਜੀ ਟਿਕਟ, 100% ਮਿਲੇਗੀ।
ਮੈਂ ਤੁਸੀਂ ਨਾਲ ਚੱਲੋਗੇ ਵੀ ਇੱਕ ਚਾਚੇ ਦੀ ਭੂਮਿਕਾ 'ਚ ਹੋਵੋਗੇ?
ਚੱਲਾਂਗੇ ਜੀ, ਬਿਲਕੁਲ ਚੱਲਾਂਗੇ।
ਮਤਲਬ ਇੱਕ ਚਾਚੇ ਵਾਲੀ ਭੂਮਿਕਾ ਇੱਕ ਵਾਰੀ ਫੇਰ ਅਦਾ ਕਰੋਗੇ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ।
ਭਤੀਜੇ ਦੇ ਵਿੱਚੋਂ ਦਿਖਿਆ ਕੁਝ ਕਿ ਅਜਿਹੀ ਸਿਆਸਤ ਕੋਈ ਹੋਰ ਵਿਅਕਤੀ ਨਾ ਕਰ ਸਕਿਆ ਹੋਵੇ ਜਿਹੜੀ ਸਿਆਸਤ?
ਦੇਖੋ ਜੀ, ਸਾਡਾ MLA ਕਿੰਨਾ ਮਿੱਠਾ ਹੈ, ਕੌੜਾ ਕਿਸੇ ਨੂੰ ਬੋਲਦਾ ਨਹੀਂ, ਕਿਸੇ ਨੂੰ ਐਨ ਮਿੱਠਾ ਹੈ।
ਮਤਲਬ ਸ਼ਹਿਦ ਨਾਲ ਮਿੱਠਾ।
ਸ਼ਹਿਦ ਨਾਲੋਂ ਵੀ ਜ਼ਿਆਦਾ ਮਿੱਠਾ ਹੈ।
MLA ਦੇ ਵਿੱਚ ਜਿਹੜੇ ਗੁਣ ਹੈ ਉਹ ਸ਼ਹਿਦ ਨਾਲੋਂ ਵੀ ਚੰਗੇ ਆ।
ਮੈਂ ਕਹਿੰਦਾ ਇੰਨੇ ਗੁਣ ਹੈ, ਪੁੱਛੋ ਨਾ ਤੁਸੀਂ।
ਮਤਲਬ ਫਿਰ ਤਾਂ ਲੋਕ ਸ਼ਹਿਦ ਚੱਟਣਾ ਹੀ ਛੱਡ ਦੇਣਗੇ, ਫਿਰ ਤਾਂ MLA ਨੂੰ ਚੱਟਿਆ ਕਰਨ।
ਇਹ ਤੁਸੀਂ ਦੂਜੇ ਪਾਸੇ ਲੈ ਗਏ। ਸਾਡੇ MLA 'ਚ ਕੋਈ ਕਮੀ ਨਹੀਂ ਹੈ, ਕੋਈ ਕੁਛ ਨਹੀਂ ਹੈ, ਬਹੁਤ ਵਧੀਆ ਕੰਮ ਕਰ ਰਿਹਾ ਦੇਖੋ।
ਅੱਛਾ, Krishan Chand Budhu ਇੱਕ ਹੁਣ ਦੱਸੋ ਕਿ ਸੱਤ ਵਾਰ ਤਾਂ ਕੌਂਸਲਰ ਬਣ ਗਿਆ, ਹੁਣ ਅੱਗੇ ਜਾ ਕੇ ਉਹ ਸਿਆਸਤ ਦੇ ਵਿੱਚ ਦਿਖਾਈ ਦੇਗਾ ਕਿ ਘਰ ਬੈਠੇਗਾ?
ਬਿਲਕੁਲ ਦੇਵਾਂਗੇ ਜੀ, ਬਿਲਕੁਲ ਦੇਵਾਂਗੇ।
ਮਤਲਬ ਜਿੰਨੇ ਨਫੇ ਨੁਕਸਾਨ ਹੋਏ ਉਹ ਕਿੱਦਾਂ ਪੂਰੇ ਹੋਣਗੇ?
ਚਲੋ ਇਹ ਤਾਂ ਕਿਸਮਤ ਦੇ ਸੌਦੇ ਨੇ ਜੀ, ਹੋ ਜਾਣਗੇ, ਕੋਈ ਗੱਲ ਨਹੀਂ, ਪਰ ਅਸੀਂ ਤਾਂ ਆਪਣੀ ਪਾਰਟੀ ਦੇ ਆਪ 'ਚ ਖੜੇ ਹਾਂ, ਮੈਂ ਆਪ ਦੇ ਨਾਲ ਹੀ ਰਹਾਂਗੇ।
ਅੱਛਾ, ਇੱਕ ਇਹ ਦੱਸੋ ਕਿ ਚਲੋ ਇਹਦਾ ਆਮ ਆਦਮੀ ਪਾਰਟੀ ਦੇ MLA ਦੀ ਭੂਮਿਕਾ ਸੀ, ਸਰਕਾਰ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰ ਦੀ ਭੂਮਿਕਾ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਹੈ? ਲੋਕਾਂ ਦੇ ਵਿੱਚ ਤੁਸੀਂ ਵਿਚਰਦੇ ਹੋ, ਸ਼ਹਿਰ ਦੇ ਵਿੱਚ ਬੈਠੇ ਹੋ, ਲੋਕਾਂ ਦੀ ਨਬਜ਼ ਨੂੰ ਟੋਂਦੇ ਹੋ, ਕੁਝ ਲੋਕ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ?
ਲੋਕੀ ਬਹੁਤ ਵਧੀਆ ਕਹਿ ਰਹੇ ਆ, ਬਹੁਤ ਵਧੀਆ ਕੰਮ ਕਰਦੀ ਹੈ ਆਪ ਸਰਕਾਰ। ਨਾ ਉਹ ਆਪਣੇ ਨੂੰ ਛੱਡੇ ਨਾ ਬਗਾਨੇ ਨੂੰ ਛੱਡੇ, ਜਿਹੜੇ ਕਰਪਟ ਹੈ ਅੰਦਰ ਠੋਕ ਰਹੇ ਹੈ।
ਨਵਜੋਤ ਸਿੰਘ ਸਿੱਧੂ ਨਾਲ ਦੁਬਾਰਾ ਸੰਪਰਕ ਹੋਇਆ?
ਹਾਂ, ਹੁੰਦਾ ਰਹਿੰਦਾ ਜੀ, ਆਪਣਾ ਭਰਾਵਾਂ ਤੋਂ ਵੱਧ ਹੈ ਆਪਣਾ।
ਕਿਸ ਤਰ੍ਹਾਂ ਦੇਖਦੇ ਹੋ ਕਿ ਨਵਜੋਤ ਸਿੰਘ ਸਿੱਧੂ ਕੁਝ ਕਰਨ ਜਾ ਰਿਹਾ?
ਦੇਖੋ, ਇਹ ਤਾਂ ਹਾਈ ਕਮਾਂਡ ਨੂੰ ਪਤਾ ਹੈ ਜਾਂ ਉਹਨਾਂ ਨੂੰ ਪਤਾ ਹੈ। ਨਵਜੋਤ ਜੀ ਆਪਣੇ ਕਾਰੋਬਾਰ 'ਚ ਵੀ ਬਿਜੀ ਹੈ, ਠੀਕ ਹੈ, ਤੇ ਬਾਕੀ ਨਵਜੋਤ ਜੀ ਬਹੁਤ ਵਧੀਆ ਇਨਸਾਨ ਹੈ।
ਜੇ ਨਵਜੋਤ ਸਿੰਘ ਸਿੱਧੂ ਸਿਆਸਤ ਦੇ ਵਿੱਚ ਦੁਬਾਰਾ ਆ ਗਿਆ ਤਾਂ ਲੱਗਦਾ ਕਿ Krishan Chand Budhu ਫਿਰ ਇੱਕ ਵਾਰ ਨਵਜੋਤ ਸਿੰਘ ਸਿੱਧੂ ਵਾਲੇ ਪਾਲੇ 'ਚ ਦਿਖਾਈ ਦੇ ਸਕਦਾ?
ਫਿਰ ਤਾਂ ਜਾਵਾਂਗੇ ਜੀ, ਫਿਰ ਤਾਂ ਜਾਵਾਂਗੇ, ਨਵਜੋਤ ਸਿੰਘ ਸਿੱਧੂ ਜੀ ਹੋਣ ਜਾਂ ਸਰਦਾਰ ਲਾਲ ਸਿੰਘ ਜੀ ਹੋਣ, ਫਿਰ ਤਾਂ ਮੈਂ ਜਾਵਾਂਗਾ ਹੀ ਉਹਨਾਂ ਨਾਲ।
ਲਾਲ ਸਿੰਘ ਤਾਂ ਰਾਹੁਲ ਗਾਂਧੀ ਨੂੰ ਮਿਲ ਕੇ ਆਏ।
ਹਾਂ, ਆਇਆ, ਮੇਰੇ ਕੋਲ ਫੋਨ ਆਇਆ ਸੀ ਉਹਨਾਂ ਦਾ ਜੀ। ਹਾਂ।
ਆਖਰੀ ਸਵਾਲ ਹੈ ਮੇਰਾ, ਕ੍ਰਿਸ਼ਨ ਚੰਦ ਬੁੱਧੂ ਨਵਜੋਤ ਸਿੰਘ ਸਿੱਧੂ ਵੱਲ ਜਾਏਗਾ, ਭਤੀਜੇ ਵੱਲ ਜਾਏਗਾ, ਕਾਂਗਰਸ ਵੱਲ ਜਾਏਗਾ, ਕਿੱਧਰ ਜਾਏਗਾ?
ਦੇਖੋ ਜੀ, ਨੰਬਰ 1 ਤਾਂ ਜੇ ਨਵਜੋਤ ਸਿੰਘ ਸਿੱਧੂ ਨੂੰ ਜ਼ਿੰਮੇਵਾਰੀ ਦਿੱਤੀ ਪਾਰਟੀ ਨੇ, ਮੈਂ ਨਵਜੋਤ ਸਿੰਘ ਸਿੱਧੂ ਮੇਰੀ ਫਸਟ ਚੁਆਇਸ ਹੋਏਗੀ, ਨਹੀਂ ਫਿਰ ਮੇਰਾ ਭਤੀਜਾ ਹੈਗਾ ਹੀ ਹੈ, ਵਧੀਆ।
ਬਿਲਕੁਲ ਬਿਲਕੁਲ, ਧੰਨਵਾਦ ਜੀ। ਇਹ ਸਨ 7 ਵਾਰ ਦੇ ਕੌਂਸਲਰ ਕ੍ਰਿਸ਼ਨ ਚੰਦ ਬੁੱਧੂ, ਜਿਹੜੇ ਬੇਬਾਕੀ ਨਾਲ ਗੱਲ ਕਰਦੇ ਆ, ਜਿਨ੍ਹਾਂ ਦੇ ਮਨ ਵਿੱਚ ਕਿਸੇ ਤਰ੍ਹਾਂ ਦੀ ਅਜਿਹੀ ਸਿਆਸਤ ਨਹੀਂ ਹੁੰਦੀ ਜਿਹੜੀ ਲੋਕ ਲੁਭਾਵੀਂ ਸਿਆਸਤ ਸਿਆਸਤਦਾਨ ਕਰਦੇ ਆ। ਅਕਸਰ ਕ੍ਰਿਸ਼ਨ ਚੰਦ ਬੁੱਧੂ ਬੇਖੌਫ ਹੋ ਕੇ ਗੱਲ ਕਰਦੇ ਆ। ਉਹ ਕਹਿੰਦੇ ਮੇਰਾ ਭਤੀਜੇ ਨਾਲ ਬੜਾ ਲਗਾਅ ਸੀ, ਜਿਹੜਾ ਮੇਰਾ ਭਤੀਜਾ ਹੈ ਉਹ ਸ਼ਹਿਦ ਵਰਗਾ ਹੈ ਤੇ ਮਿੱਠਾ ਬੰਦਾ ਜਿਹੜਾ ਹੈ ਉਹ ਇੰਨਾ ਕੁ ਵਿਕਾਸ ਕਰਾ ਰਿਹਾ ਪਟਿਆਲੇ ਦੇ ਵਿੱਚ ਕਿ ਉਹਨਾਂ ਨੂੰ ਇੱਕ ਵਾਰ ਫਿਰ ਟਿਕਟ ਮਿਲਣੀ ਚਾਹੀਦੀ ਹੈ। ਜੇ ਉਹਨਾਂ ਨੂੰ ਟਿਕਟ ਮਿਲਦੀ ਹੈ, ਉਹ ਆਪਣੇ ਭਤੀਜੇ ਦਾ ਸਾਥ ਜ਼ਰੂਰ ਦੇਣਗੇ। ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਕਿ ਜੇ ਨਵਜੋਤ ਸਿੰਘ ਸਿੱਧੂ ਪੂਰੀ ਸਰਗਰਮੀ ਦੇ ਨਾਲ ਮੁੜ ਪੰਜਾਬ ਦੀ ਸਿਆਸਤ ਵਿੱਚ ਦਿਖਾਈ ਦਿੱਤਾ, ਉਹ ਨਵਜੋਤ ਸਿੰਘ ਸਿੱਧੂ ਨਾਲ ਵੀ ਜਾ ਸਕਦੇ ਆ। ਜੇ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਹਾਇਰ ਨਹੀਂ ਕਰਦੀ ਤਾਂ ਇਹ ਹੋ ਸਕਦਾ ਕਿ ਉਹ ਲਾਲ ਸਿੰਘ ਦੇ ਨਾਲ ਚਲੇ ਜਾਣ। ਖੈਰ, ਕ੍ਰਿਸ਼ਨ ਚੰਦ ਬੁੱਧੂ ਕਿਸੇ ਪਾਸੇ ਵੀ ਜਾਣ, ਪਰ ਜਿਸ ਤਰ੍ਹਾਂ ਦੇ ਨਫੇ ਨੁਕਸਾਨ ਕ੍ਰਿਸ਼ਨ ਚੰਦ ਬੁੱਧੂ ਨੇ ਸਿਆਸਤ ਦੇ ਵਿੱਚ ਝੱਲੇ ਆ, ਉਸ ਦੀ ਮਾਰ ਉਹਨਾਂ ਦੇ ਚਿਹਰੇ ਤੋਂ ਦਿਖਾਈ ਦਿੰਦੀ ਹੈ, ਉਹਨਾਂ ਦੀਆਂ ਗੱਲਾਂ ਤੋਂ ਦਿਖਾਈ ਦਿੰਦੀ ਹੈ ਤੇ ਉਹਨਾਂ ਨੇ ਬੇਬਾਕੀ ਭਰੀਆਂ ਗੱਲਾਂ ਦੇ ਵਿੱਚ ਬਿਲਕੁਲ ਸਪਸ਼ਟ ਕਰ ਦਿੱਤਾ ਹੈ ਕਿ ਉਹਨਾਂ ਦੇ ਭਤੀਜੇ ਅਜੀਤਪਾਲ ਸਿੰਘ ਕੋਹਲੀ ਨੂੰ ਇੱਕ ਵਾਰ ਟਿਕਟ ਮਿਲਣੀ ਚਾਹੀਦੀ ਹੈ, ਜਿੰਨਾ ਕੁ ਵਿਕਾਸ ਉਹ ਸੜਕਾਂ ਰਾਹੀਂ ਵੱਖ-ਵੱਖ ਥਾਵਾਂ ਤੇ ਖੰਡਾ ਚੌਂਕ ਬਣਾ ਕੇ ਕਰਦੇ ਨਜ਼ਰ ਆ ਰਹੇ ਆ। ਕੈਮਰਾਮੈਨ ਮਰੀਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮੱਸਾ ਟੀਵੀ, ਪਟਿਆਲਾ।